ਅੱਜ ਅਸੀਂ ਕਲੀਨ ਏਰੀਆ ਵਿੱਚ ਮੁੜ ਬੈਠੇ ਹਾਂ। ਇਹਦਾ ਕਾਰਨ ਇੱਕੋ ਹੀ ਹੈ, ਜਿਹੜਾ ਅੱਜ ਤੋਂ 15 ਦਿਨ ਪਹਿਲੇ ਆਪਾਂ ਸਿਨੇਮਾ ਹਾਲ ਦੀ ਜਗ੍ਹਾ ਤੇ ਗਏ ਸੀ, ਉੱਥੇ ਅਸੀਂ 15 ਦਿਨ ਦਾ ਅਲਟੀਮੇਟਮ ਦਿੱਤਾ ਸੀ ਬੀਬੀਐਮਬੀ ਨੂੰ ਕਿ ਤੁਸੀਂ 15 ਦਿਨ ਦੇ ਅੰਦਰ ਅੰਦਰ ਤੁਹਾਡਾ ਕੋਈ ਡਾਕੂਮੈਂਟ ਹੈਗਾ ਤਾਂ ਕਾਈਂਡਲੀ ਸਾਨੂੰ ਦਿਖਾ ਦੇਣ। ਜੇ ਤੁਹਾਡੇ ਪਾਸ ਡਾਕੂਮੈਂਟ ਨਹੀਂ ਹੈ, ਫਿਰ ਅਸੀਂ 15 ਦਿਨ ਬਾਅਦ ਇਹ ਜਗ੍ਹਾ ਜਿਹੜੀ ਆ ਉਹ ਖਾਲੀ ਕਰਾਵਾਂਗੇ। ਉਸ ਕੜੀ ਦੇ ਵਿੱਚ ਉਹ ਜਿਹੜੀ ਤਾਰੀਖ ਹੈ, ਉਹ 2 ਤਾਰੀਖ, ਅਸੀਂ 02 ਮਈ ਦਾ ਦਿਨ ਤੈਅ ਕੀਤਾ ਹੈ। 02 ਮਈ ਸਵੇਰੇ 9 ਵਜੇ ਸਾਰੇ ਹੀ nangal ਵਾਸੀਆਂ ਨੂੰ, ਜਿਹੜਾ ਸਾਡੇ ਲੋਕ ਸਫਰਰ ਨੇ, ਉਹਨਾਂ ਨੂੰ ਬੇਨਤੀ ਹੈ ਕਿ 2 ਤਾਰੀਖ 02 ਮਈ ਸਵੇਰੇ 9 ਵਜੇ ਸਿਨੇਮਾ ਹਾਲ ਵਾਲੀ ਜਗ੍ਹਾ ਤੇ ਪੁੱਜਣ, ਤਾਂ ਜੋ ਅਸੀਂ ਉਹਨੂੰ ਖਾਲੀ ਕਰਕੇ ਜਿਹੜੀ ਲੋਕਾਂ ਦੀ ਇੱਕ ਲਗਾਤਾਰ ਲੰਬੇ ਸਮੇਂ ਤੋਂ ਸਮੱਸਿਆ ਸੀ, ਉਹਨੂੰ ਅਸੀਂ ਸੋਲਵ ਕਰੀਏ। ਥਿਓਰੈਟੀਕਲ ਤਾਂ ਸਾਡੇ ਪਾਸ ਸਾਰੇ ਕਾਗਜ਼ ਨੇ, ਪਰ ਅੱਜ ਦਾ ਯੁੱਗ ਪ੍ਰੈਕਟੀਕਲ ਜ਼ਰੂਰ ਮੰਗਦਾ ਹੈ। ਅਸੀਂ ਪ੍ਰੈਕਟੀਕਲੀ ਉਸ ਜਗ੍ਹਾ ਤੇ ਜਾ ਕੇ ਉਹਨੂੰ ਅਸੀਂ ਖਾਲੀ ਕਰਾਂਗੇ। ਟਾਈਮ ਲੱਗੇਗਾ, 2 ਤਰੀਕ ਨੂੰ ਅਸੀਂ ਸ਼ੁਰੂ ਕਰਾਂਗੇ, ਜਿੰਨੇ ਵੀ ਦਿਨ ਲੱਗਦੇ ਆ ਉਹਨੂੰ ਖਾਲੀ ਕਰਾਂਗੇ। ਸੋ ਸਾਰੇ ਹਲਕਾ ਨਿਵਾਸੀਆਂ ਨੂੰ ਤੇ ਮੇਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਹੈ ਕਿ ਉੱਥੇ ਜ਼ਰੂਰ ਪੁੱਜੋ, ਉਹਦਾ ਹਿੱਸਾ ਬਣੋ। ਜਿਵੇਂ nangal ਨੂੰ ਉਜਾੜਨ ਵਾਸਤੇ ਬੀਬੀਐਮਬੀ ਨੇ ਕੋਈ ਕਸਰ ਨਹੀਂ ਛੱਡੀ, ਇਸ ਕਰਕੇ ਇਵੇਂ ਹੀ ਇਹਨੂੰ ਮੁੜ ਵਸਾਉਣ ਵਾਸਤੇ ਤੁਸੀਂ ਵੀ ਹੁਣ ਕੋਈ ਕਸਰ ਨਾ ਛੱਡਿਓ, ਉੱਥੇ ਆਇਓ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬੀਬੀਐਮਬੀ ਦੇ ਨਾਲ ਇਹਨੂੰ ਲੈ ਕੇ, ਮਾਮਲੇ ਲੈ ਕੇ ਕੋਈ ਸਰ ਆਪਣਾ ਅਧਿਕਾਰੀ ਨਾਲ ਕੋਈ ਰਾਬਤਾ ਹੋਇਆ ਜੀ ਆਪਣਾ?
ਸਰ, ਜਿਹੜਾ ਮੈਂ ਤਾਂ ਤੁਹਾਡੇ ਕੋਲੋਂ, ਤੁਸੀਂ ਗੱਲ ਸ਼ੁਰੂ ਕੀਤੀ, ਮੈਂ ਤਾਂ ਉਹ ਪੁੱਛੂੰਗਾ ਕਿ ਉਹ ਕੌਣ ਲੋਕ ਨੇ ਜਿਨ੍ਹਾਂ ਨੇ ਸਾਡੇ nangal ਦੇ ਲੋਕਾਂ ਦੀ ਸੰਘੀ ਘੁੱਟੀ? ਉਹ ਕੌਣ ਲੋਕ ਨੇ ਜਿਨੇ ਲਗਾਤਾਰ ਲੰਬੇ ਸਮੇਂ ਤੋਂ ਸਾਡੇ ਵਪਾਰੀਆਂ ਦੀ ਸੰਘੀ ਘੁੱਟੀ? ਉਹ ਕੌਣ ਲੋਕ ਨੇ ਜਿਨ੍ਹਾਂ ਨੇ ਸਾਡੇ ਮਨੋਰੰਜਨ ਦੇ ਸਾਧਨ ਦੀ ਸੰਘੀ ਘੁੱਟੀ? ਉਹ ਕੌਣ ਸੰਘੀ ਨੇ ਜਿਨ੍ਹਾਂ ਨੇ ਪਿਛਲੇ 30 ਸਾਲ ਤੋਂ ਸਾਡੇ nangal ਦੇ ਲੋਕਾਂ ਦੀ ਸੰਘੀ ਘੁੱਟੀ? ਅਸੀਂ ਅੱਜ ਉਹਨਾਂ ਲੋਕਾਂ ਨੂੰ ਆਜ਼ਾਦ ਕਰਾਉਣ ਵਾਸਤੇ ਇੱਥੇ ਆਏ ਹਾਂ। ਸਾਡਾ ਮਕਸਦ ਹੋਰ ਕੋਈ ਨਹੀਂ, ਜਿਹਦਾ ਵਿਆਹ ਆਪਾਂ ਉਹਦੀ ਘੋੜੀ ਗਾਣੀ। ਅੱਜ ਸਾਡਾ ਵਿਆਹ ਦਾ ਜਿਹੜੀ ਤਾਰੀਖ ਹੈ ਉਹ 02 ਮਈ ਨੂੰ ਰੱਖੀ ਗਈ ਹੈ, ਸੋ ਅਸੀਂ 02 ਮਈ ਨੂੰ ਕੰਮ ਕਰਨਾ।
ਡਾਕਟਰ ਸਾਹਿਬ, ਇਹ ਜਿਹੜਾ ਤੁਹਾਡਾ ਐਕਸ਼ਨ ਹੈ ਵੀ 02 ਮਈ ਨੂੰ 9 ਵਜੇ ਤੁਸੀਂ ਉਹ ਜਿਹੜਾ ਮਲਬਾ ਹਟਾਉਣਾ, ਇਹਦੇ ਨਾਲ ਤੁਸੀਂ ਕੀ ਮਹਿਸੂਸ ਨਹੀਂ ਕਰਦੇ ਵੀ ਇਹਦੇ ਨਾਲ ਕਨਫਲਿਕਟ ਵਧੇਗਾ ਜਾਂ ਕੋਈ?
ਨੋ ਕਨਫਲਿਕਟ ਸਰ ਤਾਂ ਹੁੰਦਾ ਹੈ ਅਗਰ ਦੂਜੀ ਧਿਰ ਦਾ ਅਸੀਂ ਕੁਝ ਖੋਹੰਦੇ ਹੋਈਏ। ਦੂਜੀ ਧਿਰ ਕੋਲ ਤਾਂ ਹੈ ਹੀ ਕੁਝ ਨਹੀਂ ਹੈ। ਦੂਜੀ ਧਿਰ ਦੇ ਕੋਲ ਕੁਝ ਹੋਏ ਨਾ, ਅਸੀਂ ਕਿਹਦਾ ਹੱਕ ਨਹੀਂ ਲੈ ਰਹੇ, ਅਸੀਂ ਆਪਣਾ ਹੱਕ ਲੈ ਰਹੇ ਹਾਂ। ਸਾਡਾ ਆਪਣਾ ਹੱਕ ਹੈ, ਸਾਡੀ ਜ਼ਮੀਨ ਹੈ ਪੰਜਾਬ ਸਰਕਾਰ ਦੀ। ਦੂਜੀ ਧਿਰ ਦਾ ਕੁਝ ਹੋਏਗਾ, ਪਹਿਲੇ ਦਿਖਾ ਦੇਣ, ਨੋ ਪ੍ਰੋਬਲਮ। ਜੇ ਉਹਨਾਂ ਕੋਲ ਕੋਈ ਕਾਗਜ਼ ਹੈਗਾ ਆਪਣੇ ਨਾਮ ਦੀ ਜਮ੍ਹਾਂਬੰਦੀ ਦਾ, ਕੋਈ ਆਪਣਾ ਕਾਗਜ਼ ਹੈ ਕਿ ਉਹਨਾਂ ਦੇ ਨਾਮ ਹੈਗੀ ਹੈ, ਤਾਂ ਕੋਈ ਪ੍ਰੋਬਲਮ ਨਹੀਂ ਹੈ।
2 ਤਰੀਕ ਤੱਕ ਦਾ ਫਿਰ ਹੈਗੇ 4 ਦਿਨ। ਅਸੀਂ ਐਡਵਾਂਸ ਕੀਤੀ ਇਸ ਕਰਕੇ ਹੈ ਕਿ ਉਹਨਾਂ ਕੋਲ 4 ਦਿਨ ਅਸੀਂ ਦੱਸਤੇ, ਤਾਰੀਖ ਤੈਅ ਹੋ ਚੁੱਕੀ ਵੀ ਹੈ। ਜੇ ਉਹਨਾਂ ਕੋਲ ਅੱਜ ਵੀ ਕੁਝ ਵੀ ਹੈਗਾ ਤਾਂ ਨੋ ਪ੍ਰੋਬਲਮ, ਅਸੀਂ ਬੈਠਾਂਗੇ, ਕੋਈ ਕਨਫਲਿਕਟ ਨਹੀਂ ਹੈ ਸਰ। ਕਨਫਲਿਕਟ ਪਹਿਲੇ ਪੈਦਾ ਕੀਤੇ ਗਏ, ਅਸੀਂ ਤਾਂ ਹੁਣ ਕਨਫਲਿਕਟ ਜਿਹੜਾ ਹੈਗਾ ਉਹ ਖਤਮ ਕਰ ਦੀ ਉਹਦੇ ਆਗਾਜ਼।
ਸਰ, ਮੈਂ ਤੁਹਾਡੇ ਤੋਂ ਇੱਕ ਕੋਈ ਯੋਗ ਜਾਣਕਾਰੀ ਇਸ ਰੈਫਰੈਂਸ ਨਾਲ ਚਾਹਾਂਗਾ ਵੀ ਜਿੱਦਾਂ ਜੋ ਤੁਸੀਂ ਕਹਿ ਰਹੇ ਹੋ ਇਹ ਵੀ ਪਬਲਿਕ 'ਚ ਜਾ ਰਿਹਾ, ਜੋ ਤੁਹਾਡੇ ਤੋਂ ਪਹਿਲਾਂ ਸਾਡੇ ਸਮੇਂ-ਸਮੇਂ ਤੇ ਜਿਹੜੇ ਵੀ ਸਾਂਸਦ ਰਹੇ, ਚਾਹੇ ਤਿਵਾੜੀ ਸਾਹਿਬ, ਚੰਦੂ ਮਾਜਰਾ ਜੀ, ਰਵਨੀਤ ਬਿੱਟੂ ਜੀ ਜਾਂ ਹੋਰ ਵੀ, ਉਹਨਾਂ ਨੇ ਵੀ ਬੜੇ ਐਫਰਟਸ ਕੀਤੇ 77 ਤੋਂ ਲੀਜ਼ ਬਾਰੇ।
ਪੁੱਛ ਸਕਦੇ ਹੋ ਸਰ।
ਇੱਦਾਂ ਹੀ ਮਦਨ ਮੋਹਨ ਮਿੱਤਲ ਨੇ ਕੀਤੇ, ਰਾਣਾ ਸਾਹਿਬ ਨੇ ਕੀਤੇ, ਹੁਣ ਹਰਜੋਤ ਜੀ ਵੀ ਮਨੋਹਰ ਲਾਲ ਖੱਟੜ ਜੀ ਨੂੰ ਮਿਲ ਕੇ ਆਏ ਆ। ਫਿਰ ਇੱਕ ਉਹ ਜਿਹੜੇ ਇੰਨੇ ਯਤਨ ਸੀ, ਉਹਦੇ ਤੋਂ ਇਹ ਸਾਬਤ ਹੁੰਦਾ ਹੈ ਕਿ real owner Bhakra Beas Management Board ਹੈ। ਹੁਣ ਜਿਹੜਾ ਤੁਸੀਂ ਯੂਨੀਕ ਆਈਡੀਆ ਦਿੱਤਾ ਹੈ ਕਿ BBMB ਦਾ ਤਾਂ ਇਹਦੇ ਨਾਲ ਟੈਰੀਟਰੀ ਨਾਲ ਕੋਈ ਸਬੰਧ ਨਹੀਂ, ਇਹਨੂੰ ਤੁਸੀਂ ਕਿੱਦਾਂ ਆਪਣੀ ਗੱਲ ਨੂੰ
Sir, I am not a politician. ਮੈਂ ਇੱਕ ਲੀਡਰ ਹਾਂ। ਲੀਡਰ ਔਰ ਪੋਲੀਟੀਸ਼ੀਅਨ 'ਚ ਫਰਕ ਹੁੰਦਾ ਸਰ। ਪੋਲੀਟੀਸ਼ੀਅਨ ਆਪਣੀ ਸੀਟ ਬਚਾਣੀ ਹੁੰਦੀ, ਲੀਡਰ ਨੇ ਕੋਈ ਸੀਟ ਨਹੀਂ ਬਚਾਣੀ ਹੁੰਦੀ। ਮੈਂ ਪਬਲਿਕ ਦੀ ਨੁਮਾਇੰਦਗੀ ਕਰਦਾ ਹਾਂ। ਮੈਨੂੰ ਝੂਠੇ ਵਾਅਦੇ, ਝੂਠੀਆਂ ਗੱਲਾਂ ਵਿੱਚ ਕੋਈ ਵਿਸ਼ਵਾਸ ਨਹੀਂ ਹੈ ਸਰ। ਮੈਂ ਪ੍ਰੈਕਟੀਕਲੀ ਕਰੂੰਗਾ, ਤੁਹਾਡੇ ਸਾਹਮਣੇ ਕਰੂੰਗਾ, ਤੁਹਾਡੇ ਸ਼ਹਿਰ ਵਿੱਚ ਕਰਾਂਗਾ। ਮੈਂ ਪਿੱਛੋਂ ਨਹੀਂ ਕਰੂੰਗਾ ਕੁਝ ਵੀ, ਤੁਹਾਡੇ ਸਾਹਮਣੇ ਹੋਊਗਾ ਸਰ। ਮੈਂ ਆਹ ਜਿਹੜੇ ਲਫ਼ਜ਼ ਬੋਲੇ, ਉਹ ਕੌਣ ਲੋਕ ਨੇ ਜਿਨ੍ਹਾਂ ਨੇ ਸੰਘੀ ਘੁੱਟੀ, ਉਹ ਆ ਜਾਣ ਸਰ ਉਧਰ, ਉਹ ਆਣ ਸਾਰੇ, ਉਸ ਸਿਸਟਮ ਦਾ ਹਿੱਸਾ ਬਣਨ, ਆਪਣੇ ਕੀਤੇ ਹੋਏ ਪਾਪਾਂ ਨੂੰ ਧੋਣ ਆ ਕਰਕੇ। ਮੈਂ ਕਿਹੜਾ ਮਨਾ ਕਰਦਾ ਸਰ? ਜਿੰਨੇ ਤੁਸੀਂ ਨਾਮ ਲਏ ਸਾਰੇ ਆਣ, welcome ਹੈ। ਮੈਂ ਤਾਂ nangal ਦੇ ਲੋਕਾਂ ਨੂੰ, ਆਪਣੇ ਸ਼ਹਿਰ ਨੂੰ ਬਚਾਉਣ ਵਾਸਤੇ ਜੋ ਵੀ ਮੇਰੇ ਤੋਂ ਵਧੀਆ ਤੋਂ ਵਧੀਆ ਕਰ ਹੋਏਗਾ ਮੈਂ ਕਰੂੰਗਾ, ਕਾਗਜ਼ਾਂ 'ਚ ਵੀ ਕਰੂੰਗਾ, ਹਰ ਢੰਗ ਨਾਲ ਕਰੂੰਗਾ। ਜਿਹੜਾ ਵੀ ਕੋਈ ਕੇਸ ਇਹਨਾਂ ਨੇ ਆਪਣੇ ਹਿਸਾਬ ਨਾਲ ਮੇਰੇ ਤੇ ਕਰਨਾ ਹੋਏਗਾ ਤਾਂ ਮੈਂ ਤਿਆਰ ਹਾਂ। ਮੇਰੇ ਤੇ ਕੋਈ ਵੀ ਐਲੀਗੇਸ਼ਨ ਲਗਾ ਸਕਦੇ, ਕ੍ਰਿਮੀਨਲ ਵੀ ਲਗਾ ਸਕਦੇ ਆ, ਮੈਂ ਕਰੂੰਗਾ। ਮੈਂ ਛੁੱਟੀ ਵਾਲਾ ਦਿਨ ਨਹੀਂ ਚੁਣਿਆ, ਮੈਂ 4 ਤਰੀਕ ਵੀ ਚੁਣ ਸਕਦਾ ਸੀ, ਮੈਂ ਵਰਕਿੰਗ ਡੇ ਨੂੰ ਚੁਣਿਆ ਤਾਂ ਜੋ ਇਹ ਨਾ ਕਹਿਣ ਕਿ ਅਸੀਂ ਚੋਰੀ ਛਿਪੇ ਕੋਈ ਕੰਮ ਕੀਤਾ, ਸ਼ਰਮ ਕਰਾਂਗੇ।
ਔਰ ਇੱਕ ਸਰ ਇਹਦੇ ਚ ਹੋਰ ਬੜੀ ਇੰਪੋਰਟੈਂਟ ਗੱਲ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਉਹ ਵੀ ਤੁਸੀਂ ਕਲੀਅਰ ਕਰੋ। ਬਹੁਤ ਸਾਰੇ ਜਿਹੜੇ ਦੁਕਾਨਦਾਰ ਹੈ, ਉਹਨਾਂ ਦੇ ਸਾਨੂੰ ਵੀ ਫੋਨ ਆਏ ਵੀ ਇਹ ਜਿਹੜਾ ਡਾਕਟਰ ਸਾਹਿਬ ਦੀ ਮੂਵਮੈਂਟ ਹੈ, ਇਹਦੇ ਨਾਲ ਸਾਡੇ ਇੰਟਰਸਟ ਕ੍ਰਸ਼ ਹੋ ਜਾਣੇ, ਵੀ ਟੇਬਲ ਟਾਕ ਦੇ ਅਸੀਂ ਬਹੁਤ ਚੌਥੀ ਪਾਲਿਸੀ BBMB ਲੈ ਕੇ ਆਏ, ਹੁਣ ਅਸੀਂ ਬੜਾ ਨੇੜੇ ਨੇੜੇ ਆਏ ਹਾਂ ਔਰ BBMB ਦੇ ਵੀ ਕੁਝ ਆਫੀਸਰਸ ਦਾ ਹੁਣ ਅੱਜ ਦੀ ਤਰੀਕ 'ਚ ਬੜਾ ਪੋਜ਼ਿਟਿਵ ਨਜ਼ਰੀਆ ਹੈ, ਉਹਨੂੰ ਤਾਂ ਨਹੀਂ ਕਿਤੇ ਢਾਹ ਲੱਗੇਗੀ ਤੁਹਾਡੇ ਇਸ?
ਬਾਈ ਨੇਮ ਮੈਂ ਤੁਹਾਨੂੰ ਦੱਸ ਸਕਦਾ ਜਿਨ੍ਹਾਂ ਨੇ ਫਰਾਡ ਕੀਤਾ BBMB ਦੇ ਨਾਲ। ਤੁਸੀਂ ਮੇਰੇ ਤੇ ਡਾਕੂਮੈਂਟ ਲਾ ਸਕਦੇ ਹੋ।
ਠੀਕ ਹੈ।
ਡਾਕੂਮੈਂਟ ਫਰਾਡ ਬਾ ਚੇਅਰਮੈਨ BBMB ਔਰ ਚੀਫ BBMB ਨੇ ਲਿਖਿਆ, ਜਿਨ੍ਹਾਂ ਲੋਕਾਂ ਨੇ ਡਾਕੂਮੈਂਟ ਦੇ ਨਾਲ ਫਰਾਡ ਕੀਤਾ BBMB ਦੇ ਨਾਲ। ਤੁਸੀਂ ਮੇਰੇ ਤੋਂ ਲੈ ਸਕਦੇ ਹੋ।
ਠੀਕ ਹੈ।
ਡਿਪਲੋਮੇਸੀ ਦੇ ਨਾਲ ਬੜਾ ਕੰਮ ਚੱਲਿਆ, ਪਾਕਿਸਤਾਨ ਹਿੰਦੁਸਤਾਨ ਦਾ ਵੀ ਡਿਪਲੋਮੇਸੀ ਨਾਲ ਕੰਮ ਚੱਲਿਆ।
ਠੀਕ ਹੈ।
ਪਰ ਅੱਜ ਪਹਿਲਗਾਮ ਦੇ ਵਿੱਚ, ਕਸ਼ਮੀਰ ਦੇ ਵਿੱਚ ਹੰਗਾਮਾ ਹੋਇਆ, ਜਦੋਂ ਅੱਖਾਂ ਖੁੱਲਦੀਆਂ ਉਦੋਂ ਦੀ ਹੁੰਦਾ ਹੁੰਦਾ। ਇਹ ਸਾਡਾ ਕੋਈ ਕੰਫਲਿਕਟ ਨਹੀਂ ਹੈ। ਲੜਾਈਆਂ ਲੜੀਆਂ ਜਾਂਦੀਆਂ, ਆਪਣੇ ਹੱਕ ਲੜੇ ਜਾਂਦੇ ਨੇ, ਆਪਣੀ ਜ਼ਮੀਨ ਦੀ ਮਲਕੀਅਤ ਲੜੀ ਜਾਂਦੀ ਹੈ।
ਅਸੀਂ ਆਪਣੀ ਜ਼ਮੀਨ ਦੀ ਮਲਕੀਅਤ ਲੜ ਰਹੇ ਹਾਂ, ਸਾਡਾ ਕੋਈ ਹੋਰ ਮਕਸਦ ਨਹੀਂ ਹੈ। ਮੈਂ ਤਾਂ ਜਿਨ੍ਹਾਂ ਦੀ ਜ਼ਮੀਨ ਹੈ ਉਹਨਾਂ ਨੂੰ ਦਵਾਉਣ ਵਾਸਤੇ ਲੱਗਿਆ, ਮੇਰਾ ਕੋਈ ਇੰਟਰਸਟ ਨਹੀਂ। ਮੈਂ ਜ਼ਮੀਨ ਇੱਥੇ ਕਬਜ਼ਾ ਥੋੜਾ ਕਰਨਾ। ਮੈਂ ਤਾਂ ਉਹਨਾਂ ਨੂੰ ਦੇ ਰਿਹਾ ਹਾਂ ਵੀ local body Punjab irrigation ਦੀ ਹੈ, local ਬੋਡੀ ਨੂੰ ਦੇ ਰਿਹਾ ਵੀ ਤੁਸੀਂ ਕਰੋ ਡਿਵੈਲਪਮੈਂਟ। ਸਰ, local ਬੋਡੀ ਵਾਲੇ ਬੰਦੇ ਮੈਂ ਹੈਰਾਨ ਆ ਕਿ ਉਹ ਮਤੇ ਪਾ ਰਹੇ ਨੇ ਵੀ ਤੁਸੀਂ ਸਾਨੂੰ ਮਨਜ਼ੂਰੀ ਦੇ ਦਿਓ। What a fun! ਤੁਹਾਡੀ ਗੱਲ ਦਾ ਜਵਾਬ ਇਹੀ ਹੈ ਵੀ ਜਿਹੜੇ ਮਾਲਕ ਨੇ ਉਹ ਕਿਰਾਏਦਾਰ ਤੋਂ ਪੁੱਛ ਰਹੇ ਨੇ ਵੀ ਸਾਨੂੰ ਤੁਸੀਂ ਮਨਜ਼ੂਰੀ ਦੇ ਦਿਓ ਬਣਾਉਣ ਦੀ।
ਉਹ 37 ਲੱਖ ਰੁਪਏ ਦਾ ਪਾਰਕ ਦਾ ਉਹਨਾਂ ਨੇ ਮੰਗਿਆ ਸੀ ਪਰਮਿਸ਼ਨ।
ਜਿਹੜਾ ਤੁਸੀਂ ਹੁਣ ਗੱਲ ਕਰਦੇ ਸਰ, ਖੇਵਟ ਨੰਬਰ 83, 117 ਖਤੌਨੀ, ਤੁਸੀਂ ਕੱਢ ਲਿਓ, ਲੈ ਲਿਓ ਡਿਪਾਰਟਮੈਂਟ ਤੋਂ ਫਰੈਸ਼। ਇੱਕ ਬੰਦਾ ਸੀ ਜਿਹਨੇ ਬੋਲਿਆ ਵੀ ਇਹ ਹੈ ਉਹ ਕੁਛ ਨਹੀਂ, ਮੈਂ ਕਿਸੇ ਦਾ ਜਵਾਬ ਨਹੀਂ ਦਊਂਗਾ, ਇਦਾਂ ਦੇ ਬਹੁਤ ਲੋਕ ਆਉਂਦੇ ਨੇ। ਉਹਦੇ ਵਿੱਚ ਤੁਸੀਂ ਹੁਣ ਵੀ ਫਰਦ ਕੇਂਦਰ ਜਾ ਸਕਦੇ ਹੋ, ਆਨਲਾਈਨ ਤੁਸੀਂ ਕੱਢ ਸਕਦੇ ਹੋ। ਮੈਂ ਤੁਹਾਨੂੰ ਦੱਸਿਆ ਖੇਵਟ ਤੇ ਖਤੌਨੀ ਨੰਬਰ ਦੱਸਤੇ, ਨਹੀਂ ਤਾਂ ਤੁਸੀਂ ਮੇਰੇ ਕੋਲ ਲੈ ਲਿਓ, ਜਾ ਕੇ ਤੁਸੀਂ ਪੜ੍ਹ ਲਿਓ ਕਿਹਦੇ ਨਾਮ ਹੈ, ਇੱਥੇ ਕਿਹਦਾ ਸੀ, ਕਿਹੜੀ ਕਿਹੜੀ ਸਿਸਟਮ ਕਿਵੇਂ ਹੈ। ਸਾਡੇ ਲੋਕ ਸਰ ਅਸੀਂ ਅਣਜਾਣ ਕਿਵੇਂ ਹੈ, ਅਸੀਂ ਕਿਸੇ ਪਰ ਵਿਸ਼ਵਾਸ ਘੱਟ ਕਰਦੇ ਆ। ਜਿਹੜੀ ਮੈਂ ਅਗਰ 20 ਗੱਲਾਂ ਤੁਹਾਨੂੰ ਪੋਜ਼ਿਟਿਵ ਦੱਸਦਾ, ਜਿਹੜੀ ਕੋਈ ਨੈਗੇਟਿਵ ਗੱਲ ਕਰੇਗੀ ਉਹਦੇ ਪਰ ਜ਼ਿਆਦਾ ਵਿਸ਼ਵਾਸ ਲੋਕ ਕਰਦੇ ਨੇ। ਮੈਂ ਤੁਹਾਨੂੰ ਹੁਣ ਪ੍ਰੈਕਟੀਕਲੀ ਕਰਕੇ ਦੱਸਣਾ, ਲੋਕ ਵਿਸ਼ਵਾਸ ਕਰਨਗੇ। ਮੈਂ ਤਾਂ ਸਿਰਫ ਐਲਾਨ ਇਸ ਕਰਕੇ ਕਰ ਰਿਹਾ ਵੀ ਪੋਜ਼ਿਟਿਵ ਬਣੋ, ਤੁਹਾਡਾ ਕੰਮ 100% ਹੋਏਗਾ। ਜਦੋਂ ਤੁਸੀਂ ਨੈਗੇਟਿਵ ਤੇ ਗਲਤ ਲੋਕਾਂ ਦੇ ਹੱਥ ਚੜ ਜਾਂਦੇ ਹੋ, ਤੁਸੀਂ ਬੈਕਫੁੱਟ ਤੇ ਵੀ ਆ ਜਾਂਦੇ ਹੋ। ਫਿਰ ਤੁਹਾਨੂੰ ਲੋਕ, ਇਹ ਜਿਹੜੇ ਅਫਸਰ ਨੇ, ਇਹ ਅਫਸਰ ਲੋਬੀ ਦਬਾ ਕੇ ਰੱਖਦੀ ਹੈ, ਚਾਹੇ ਅਫਸਰ ਉਹ ਕਿਹੜੇ ਮਰਜ਼ੀ ਡਿਪਾਰਟਮੈਂਟ ਦੇ ਹੋਣ। ਕੁਝ ਕੋੜਕੂ ਸੈਂਟਰ ਦੇ, ਕੁਝ ਹਰਿਆਣੇ ਦੇ, ਕੁਝ ਸਾਡੇ ਪੰਜਾਬ ਦੇ ਵੀ ਵਿੱਚ ਅਫਸਰ ਬੈਠੇ ਜਿਹੜੇ ਇਹ ਕਨਫਲਿਕਟ ਪੈਦਾ ਕਰਦੇ ਆ। ਅਦਰਵਾਈਜ਼ ਕਨਫਲਿਕਟ ਨਹੀਂ ਹੈ, ਇਹ ਪੈਦਾ ਕੀਤਾ ਗਿਆ ਤਾਂ ਜੋ ਲੋਕ ਆਪਸ ਵਿੱਚ ਲੜਦੇ ਰਹਿਣ, ਇਹਨਾਂ ਨੇਤਾਵਾਂ ਦੀਆਂ ਰੋਟੀਆਂ ਸੱਕਦੀਆਂ ਰਹਿਣ, ਕਿਸੇ ਨੂੰ ਕੀ ਪਤਾ ਲੱਗਦਾ। ਮੈਂ ਕੋਈ ਵੋਟਾਂ ਦੀ ਗੱਲ ਨਹੀਂ ਕਰਦਾ। ਤੁਹਾਡੇ ਸਵਾਲ ਦਾ ਮੈਂ ਇਸ ਕਰਕੇ ਜਵਾਬ ਦੇਣਾ ਚਾਹੁੰਦਾ, ਜਦੋਂ ਤੁਸੀਂ ਪੁੱਛਿਆ, ਸਾਡਾ ਕੋਈ ਲਿੰਕ ਨਹੀਂ ਇਸ ਚੀਜ਼ ਦਾ।
ਠੀਕ ਹੈ।
ਸਰ, ਸਰਕਾਰ ਕੋਈ ਮਤਲਬ ਕੋਈ ਚਾਹੇ BBMB ਦੀ ਜਗ੍ਹਾ ਹੈ, ਚਾਹੇ ਪੰਜਾਬ ਸਰਕਾਰ ਦੀ ਜਗ੍ਹਾ ਹੈ, ਤੁਸੀਂ ਕੋਈ ਉਸਾਰੀ ਨਹੀਂ ਕਰਨ ਲੱਗੇ ਉੱਥੇ, ਮਤਲਬ ਇੱਕ ਗੰਦ ਜਾਂ ਮਲਬਾ ਹਟਾਇਆ ਜਾ ਰਿਹਾ। ਮਤਲਬ ਚਾਹੇ ਇਹ ਲੈ ਲਓ, ਜੇ BBMB ਗੱਲ ਕਰਦੀ ਹੈ, ਉਹਨਾਂ ਦਾ ਘਰ ਸਵਾਰਿਆ ਜਾ ਰਿਹਾ ਇੱਕ ਤਰ੍ਹਾਂ, ਫਿਰ ਵੀ ਇੰਨੀਆਂ ਵਿਰੋਧੀ ਤਾਕਤਾਂ ਕਿੱਦਾਂ ਇਕੱਠੀਆਂ ਹੋ ਗਈਆਂ, ਮਤਲਬ ਸਫਾਈ ਵੀ ਨਾ ਕੀਤੀ ਜਾਵੇ ਸ਼ਹਿਰ ਵਿੱਚ। ਇਹੀ ਜੇ ਗੱਲ ਆਪਾਂ ਕੌਂਸਲਰਾਂ ਦੀ ਕਰੀਏ, ਜੇ ਬੀਤੇ ਸਾਲਾਂ ਦੀ ਗੱਲ ਕਰੀਏ, ਕਿਤੇ ਨੈਸ਼ਨਲ ਹਾਈਵੇ ਦੇ ਕੰਢੇ 2.5 ਕਰੋੜ ਦੇ ਪੇਵਰ ਲਗਾਏ ਜਾਣੇ ਸੀਗੇ। ਮਤਲਬ ਉਹ 2.5 ਕਰੋੜ ਦੇ ਪੇਵਰ ਲਗਾਉਣ ਦੀ ਮਨਜ਼ੂਰੀ ਮਿਲ ਗਈ। ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਵੀ ਇਹੀ ਜਵਾਬ ਦਿੱਤਾ ਵੀ ਕੌਂਸਲ ਨੇ ਇਹ ਕਿਹਾ ਵੀ ਇਹ ਤਾਂ ਸਾਡਾ ਘਰ ਸਵਾਰਿਆ ਕਰਦੇ, ਵਧੀਆ ਕਰੋ ਕੰਮ ਤੁਸੀਂ। ਤੁਸੀਂ ਤਾਂ ਇੱਕ ਮਲਬਾ ਚੱਕਣ ਦੀ ਗੱਲ ਕਰ ਰਹੇ, ਐਡਾ ਵੱਡਾ ਬਵਾਲ ਹੋ ਗਿਆ।
ਮੈਂ ਸਰ 4 ਘੰਟੇ ਬੋਲ ਸਕਦਾ BBMB ਦੇ ਉੱਤੇ, ਮੈਨੂੰ ਪਾਣੀ ਪਿਲਾਉਂਦੇ ਰਹੋ, ਮੇਰੇ ਤੋਂ ਗੱਲਾਂ ਨਿਕਾਲਦੇ ਰਹੋ। BBMB ਕੋਲ ਬਿਜਲੀ ਵੇਚਣ ਦਾ ਕੋਈ ਸਰਟੀਫਿਕੇਟ ਨਹੀਂ ਹੈ, ਕੇਵਲ ਪੰਜਾਬ ਸਰਕਾਰ ਨੂੰ ਵੇਚ ਸਕਦੀ ਹੈ। ਅੱਜ ਪੰਜਾਬ ਸਰਕਾਰ ਦੇ ਵਿੱਚ ਹਰ ਜਗ੍ਹਾ ਬਿਜਲੀ ਮੁਫਤ ਮਿਲ ਰਹੀ, ਲੇਕਿਨ nangal ਸ਼ਹਿਰ ਵਾਸੀ ਨੂੰ ਬਿਜਲੀ ਦੇ 2 ਰੁਪਏ ਯੂਨਿਟ ਵਧਾ ਦਿੱਤੇ।
ਇਹ ਬਿਜਲੀ ਸਿਰਫ ਪੰਜਾਬ ਸਰਕਾਰ ਨੂੰ ਵੇਚ ਸਕਦੀ, ਲੋਕਾਂ ਨੂੰ ਨਹੀਂ ਵੇਚ ਸਕਦੀ ਸਰ। ਇਹਨਾਂ ਕੋਲ ਸਰਟੀਫਿਕੇਟ ਨਹੀਂ ਬਿਜਲੀ ਵੇਚਣ ਦਾ। ਤੁਸੀਂ ਜ਼ਮੀਨ ਦੀ ਗੱਲ ਕਰਦੇ ਹੋ ਸਰ। ਇਹ ਪ੍ਰੋਡਕਸ਼ਨ ਕਰ ਸਕਦੇ ਆ, ਲੇਕਿਨ ਵੇਚ ਨਹੀਂ ਸਕਦੇ, ਵੇਚ ਪੰਜਾਬ ਸਰਕਾਰ ਸਕਦੀ। ਦੂਜੀ ਗੱਲ, ਜਿੰਨੇ ਵੀ nangal ਦੇ ਵਿੱਚ ਇਹਨਾਂ ਨੇ ਕੁਆਟਰ ਢਾਏ, ਪਿੱਛੇ ਡਿਮੋਲਿਸ਼ ਕੀਤੇ, ਉਹ ਇਹਨਾਂ ਦੇ ਆਪਣੇ ਨਹੀਂ, ਉਹ ਇਰੀਗੇਸ਼ਨ ਡਿਪਾਰਟਮੈਂਟ ਦੇ ਨੇ। ਇਰੀਗੇਸ਼ਨ ਡਿਪਾਰਟਮੈਂਟ ਤੋਂ ਬੀਬੀਐਮਬੀ ਨੇ ਲੀਜ਼ ਤੇ ਲਏ ਹੋਏ ਕੁਆਟਰ ਨੇ। ਜਦੋਂ ਇਹ ਗੱਲ ਚੱਲੀ ਅੱਗੇ, ਸਟੈਪ ਬਾਈ ਸਟੈਪ ਆਉਂਦੇ ਰਹੋਗੇ, ਤੁਹਾਨੂੰ ਬਹੁਤ ਕੁਝ ਖੁਲਾਸਾ ਮਿਲਣਾ। ਤੁਸੀਂ ਹੈਰਾਨ ਹੋਵੋਗੇ ਵੀ ਇੰਨਾ ਬੜਾ ਗੰਦ ਪਿਆ ਹੋਇਆ ਸਰ। ਅਸੀਂ ਤਾਂ ਕੇਵਲ ਪ੍ਰੈਕਟੀਕਲੀ ਗੱਲ ਨੂੰ ਸਾਫ਼ ਕਰਨ ਲੱਗੇ, ਇਹਨਾਂ ਦੇ ਅੰਦਰੋਂ ਵੀ ਸਾਫ਼ ਕਰਨ
ਛੋਟੀ ਜਿਹੀ ਗੱਲ ਹੈ, ਇੱਕ ਮਲਬਾ ਚੱਕਣ ਨੂੰ ਲੈ ਕੇ ਐਡਾ ਬਵਾਲ ਹੋ ਗਿਆ, ਜੇ ਕਿਤੇ ਉਸਾਰੀ ਕਰਨੀ ਹੋਵੇ ਫਿਰ ਤਾਂ ਮੈਨੂੰ ਲੱਗਦਾ।
ਨਹੀਂ, ਉਸਾਰੀ ਕਰਾਵਾਂਗੇ ਸਰ। ਜਿਹੜੇ ਬੈਂਸ ਸਾਹਿਬ ਨੇ ਪੈਸੇ ਲੈ ਕੇ ਆਣੇ ਆ ਔਰ ਜਿਹੜੇ ਨਗਰ ਕੌਂਸਲ ਦੇ ਪੈਸੇ, ਉਹ ਅਸੀਂ ਜਿਹੜੇ ਇਹਨਾਂ ਨੇ 110 ਕਰੋੜ ਦਾ ਬਜਟ ਇਹ ਪੇਵਰਾਂ 'ਚ ਹੀ ਲਾ ਦਿੰਦੇ, ਉਹਦੇ ਨਾਲ ਅਸੀਂ ਉਸਾਰੀ ਕਰਾਵਾਂਗੇ। ਤੁਸੀਂ ਜਿੰਨੇ ਸਵਾਲ ਪੁੱਛਦੇ ਰਹੋਗੇ ਸਰ, ਉਹਨਾਂ ਦਾ ਐਨ ਪਰਫੈਕਟ ਜਵਾਬ ਦਊਂਗਾ ਔਰ ਸਹੀ ਢੰਗ ਨਾਲ। ਜਿਹੜੀ ਮੈਂ ਤੁਹਾਨੂੰ ਗੱਲ ਕੀਤੀ, ਤੁਸੀਂ ਪੁੱਛੋ ਆਪਣੇ ਮਾਧਿਅਮ ਨਾਲ ਚੀਫ ਤੋਂ ਵੀ ਔਰ ਚੇਅਰਮੈਨ ਤੋਂ ਵੀ ਵੀ ਤੁਹਾਡੇ ਪਾਸ ਸਰਟੀਫਿਕੇਟ ਹੈ ਬਿਜਲੀ ਸੇਲ ਆਊਟ ਕਰਨ ਦਾ ਪਬਲਿਕ ਨੂੰ ਸਿੱਧੀ? ਕੋਈ ਸਰਟੀਫਿਕੇਟ ਨਹੀਂ ਹੈ।
ਇੱਕ ਗਰੇਵਾਲ ਜੀ ਨੇ ਖਬਰ ਲਗਾਈ ਸੀ, ਕੋਈ ਮੀਟਿੰਗ ਹੋਣੀ ਸੀਗੀ ਤੁਹਾਡੀ ਐਸਡੀਐਮ ਦੀ ਮੌਜੂਦਗੀ, ਜਾਂ ਬੀਬੀਐਮਬੀ ਅਧਿਕਾਰੀ ਨੇ ਆਪਣੇ ਦਸਤਾਵੇਜ਼ ਲੈ ਕੇ ਆਣੇ ਸੀਗੇ, ਤੁਸੀਂ ਉਹ ਮੀਟਿੰਗ ਹੋ
ਬੀਬੀਐਮਬੀ ਵਾਲੇ ਅਧਿਕਾਰੀ ਨੇ ਆਪਣੇ ਦਸਤਾਵੇਜ਼ ਦਿੱਤੇ, ਉਹਨਾਂ ਦਾ ਜਵਾਬ ਮੈਂ ਅੱਜ ਦਿੱਤਾ। ਉਸ ਦਸਤਾਵੇਜ਼ ਵਿੱਚ ਜ਼ੀਰੋ ਸੀ ਸਰ, ਕੁਝ ਵੀ ਨਹੀਂ ਨਿਕਲਿਆ। ਇਸ ਕਰਕੇ ਮੈਂ ਸਟੈਪ ਚੱਕਿਆ ਕਿ ਜੇ ਤੁਹਾਡੇ ਪਾਸ ਦਸਤਾਵੇਜ਼ ਕੋਈ ਹੈ ਤਾਂ 2 ਤਾਰੀਖ, 02 ਮਈ 9 ਵਜੇ, 1 ਮਈ ਦਾ ਤਾਂ ਨਹੀਂ ਚੱਕਿਆ, ਉਸ ਦਿਨ ਮਜ਼ਦੂਰ ਡੇ ਹੁੰਦਾ, ਤੇ 2 ਤਰੀਕ ਵੀ ਜਿਹੜੀ nangal ਵਾਸਤੇ ਉਹ ਵੀ ਮਜ਼ਦੂਰ ਡੇ ਹੋਊਗੀ। ਸਾਰੇ ਲੋਕ ਅਸੀਂ ਮਜ਼ਦੂਰਾਂ ਦੀ ਤਰ੍ਹਾਂ ਉੱਥੇ ਕੰਮ ਕਰਾਂਗੇ, ਚੱਕਾਂਗੇ ਔਰ ਜਿਹੜੇ ਉੱਥੋਂ ਦਾ ਲੋਹਾ ਮਲਬਾ ਵੇਚਾਂਗੇ ਚੱਕ ਕੇ, ਉਹਦਾ ਅਸੀਂ ਲੰਗਰ ਲਾਵਾਂਗੇ। ਅਸੀਂ ਕੋਈ ਚੋਰੀ ਨਹੀਂ ਕਰਾਂਗੇ, ਕੋਈ ਡਕੈਤੀ ਨਹੀਂ ਕਰਾਂਗੇ। nangal ਦੇ ਲੋਕਾਂ ਦਾ ਹੱਕ nangal ਵਾਸਤੇ ਦਿਵਾਉਣ ਵਾਸਤੇ ਪੂਰਾ ਪ੍ਰਯਾਸ ਕਰਾਂਗੇ। ਜੇ ਕਿਸੇ ਕੋਲ ਹਾਲੇ ਵੀ ਕੋਈ ਹੈ ਕਾਗਜ਼, ਡਾਕੂਮੈਂਟ ਬੀਬੀਐਮਬੀ ਦੇ ਕਿਸੇ ਵੀ ਅਧਿਕਾਰੀ ਕੋਲ, ਚਾਹੇ nangal ਦਾ ਜਾਂ ਚੰਡੀਗੜ੍ਹ ਦਾ, ਉਹ ਪੇਸ਼ ਕਰ ਸਕਦਾ, ਨੋ ਪ੍ਰੋਬਲਮ। ਮੇਰੀ ਸਿੱਧਾ ਓਪਨ ਗੱਲਬਾਤ ਤੁਹਾਡੇ ਨਾਲ ਕਰ ਰਿਹਾ, ਕੋਈ ਹੋਰ ਕਿਸੇ ਦਾ ਸਵਾਲ ਹੈ?
ਸਰ, ਉਹਨਾਂ ਨੇ ਨਾ ਇਹ ਗੱਲ ਰੱਖੀ ਹੈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਆਫੀਸਰਸ ਨੇ ਕਿ ਇਹਦਾ ਇਹ ਪ੍ਰੋਸੈਸ ਹੈ, ਇਹ ਮਲਬਾ ਚੱਕ ਕੇ ਇਹਦੀ ਆਕਸ਼ਨ ਹੋਣੀ, ਉਹ ਪੈਸੇ ਡਿਪਾਰਟਮੈਂਟ ਦੇ ਜਮ੍ਹਾਂ ਹੋਣੇ, ਕੁਝ ਐਸਾ ਉਹਨਾਂ
ਸਰ, ਇਹ ਜਿਹੜਾ ਬਾਬਾ ਬੋਹੜ ਦਾ ਕਤਲ ਹੋਇਆ, ਇਹ ਕਤਲ ਹੈ ਸਰ। ਉਸ ਕਤਲ ਦੀਆਂ ਜਿਹੜਾ ਸਾਡਾ ਬਜ਼ੁਰਗ ਸ਼ਿਵਾਲਿਕ ਟੋਕੀ ਹੈ, ਉਹਦੀਆਂ ਅਸੀਂ ਅਸਥੀਆਂ ਬਹਾਣੀਆਂ। ਜੇ ਆਪਣੇ ਕਿਸੇ ਬਜ਼ੁਰਗ ਦੀਆਂ ਐਡੀਆਂ ਬੜੀਆਂ ਅਸਥੀਆਂ ਬਹਾਣ ਵਿੱਚ ਕਿਸੇ ਨੂੰ ਆਬਜੈਕਸ਼ਨ ਹੈ ਤਾਂ ਡਾਕਟਰ ਸੰਜੀਵ ਗੌਤਮ ਤੇ ਬਣਦੀ ਕਾਰਵਾਈ ਕਰਨ, ਮੇਰੇ ਤੇ ਕ੍ਰਿਮੀਨਲ ਕੇਸ ਪਾਉਣ, ਮੇਰੇ ਤੇ ਸਿਵਲ ਸੂਟ ਪਾਉਣ, ਆ ਜਾਣ ਉੱਥੇ ਰੋਕਣ, ਮੈਨੂੰ ਕੋਈ ਨਹੀਂ, ਓਪਨ ਚੈਲੰਜ ਹੈ ਸਰ, ਪਾ ਲੈਣ ਮੇਰੇ ਤੇ ਸੂਟ ਕਰਨ।
ਇੱਕ ਡਾਕਟਰ ਸਾਹਿਬ, ਸਾਰੀ ਵੈਸੇ ਗੱਲ ਕਲੀਅਰ ਹੋ ਗਈ, ਕਿ ਲਾਸਟ ਕੁਐਸਚਨ ਜ਼ਰੂਰ ਕਰਨਾ, ਉਹ ਬੜਾ ਚਰਚਾ 'ਚ ਹੈ ਵੀ ਡਾਕਟਰ ਸੰਜੀਵ ਗੌਤਮ ਇੰਨੇ ਨਿਮਰਤਾ, ਸ਼ਲੀਨਤਾ, ਬੜਾ ਬਿਲਕੁਲ ਸ਼ਾਂਤ ਵਾਲੇ ਸੀ, ਤੁਸੀਂ ਤਾਂ ਇੱਕਦਮ ਹੁਣ ਜਿਵੇਂ ਜਵਾਲਾਮੁਖੀ ਜਾਂ ਬੜਾ ਗੁੱਸੇ ਵਾਲਾ ਹੋ ਗਿਆ ਤੁਹਾਡਾ।
ਦੇਖੋ, ਮਹਾਭਾਰਤ ਵਿੱਚ ਕੌਰਵ ਤੇ ਪਾਂਡਵਾਂ ਦੀ ਲੜਾਈ ਸੀ। ਜਦੋਂ ਕੌਰਵਾਂ ਨੇ ਕਹਿਤਾ 1 ਇੰਚ ਨਹੀਂ ਦੇਣੀ, ਫਿਰ ਪਾਂਡਵਾਂ ਨੇ ਸਾਰੀ ਲੈ ਲਈ ਸੀ। ਜਦੋਂ ਸਾਨੂੰ 1 ਇੰਚ ਦੇਣ ਵਾਸਤੇ ਤਿਆਰ ਨਹੀਂ ਸੀ, ਹੁਣ ਸਾਡੇ ਪਾਂਡਵ ਖੜੇ ਹੋ ਗਏ, ਅਸੀਂ 1-1 ਇੰਚ ਲਵਾਂਗੇ ਔਰ ਬਸਣ ਵੀ ਨਹੀਂ ਦੇਵਾਂਗੇ ਔਰ ਇਹਨਾਂ ਨੂੰ ਢਾਣ ਵੀ ਨਹੀਂ ਦੇਵਾਂਗੇ। ਇਹ ਕੌਰਵਾਂ ਤੇ ਪਾਂਡਵਾਂ ਦਾ 5000 ਸਾਲ ਬਾਅਦ ਦੁਬਾਰਾ ਫਿਰ nangal ਸ਼ਹਿਰ ਵਿੱਚ ਯੁੱਧ ਹੈ।
ਤੇ ਕੋਈ ਇੱਕ ਸੰਭਾਵਨਾ ਨਹੀਂ ਤੁਸੀਂ ਸਮਝਦੇ ਵੀ ਟੇਬਲ ਟਾਕ ਦੀ?
ਸੰਭਾਵਨਾ ਖਤਮ ਹੋ ਚੁੱਕੀਆਂ। ਜਿਵੇਂ ਤੁਸੀਂ ਦੱਸਿਆ ਕਿ ਬਹੁਤ ਲੋਕਾਂ ਦੇ ਬੜੇ ਕ੍ਰਿਸ਼ਨ ਮਹਾਰਾਜ ਗਏ ਇਹਨਾਂ ਕੋਲ, ਕਿਸੇ ਨੇ ਮੰਨੀ ਨਹੀਂ ਹੈ। ਹੁਣ ਅਖੀਰ ਫਿਰ ਤੀਰ ਚੱਕਣਾ ਪਏਗਾ ਸਰ, ਕਰਾਂਗੇ।
ਠੀਕ ਹੈ ਸਰ।
ਧੰਨਵਾਦ ਸਰ।
ਨਹੀਂ ਨਹੀਂ, thank you.
Thank you.
Thank you, thank.